ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਆ ਸਾਰੇ ਵੀਰਾਂ ਚਲੋ ਬਾਬਿਓ। ਤੇ ਅੱਜ ਬਣਾਉਣੇ ਆ ਕਹਿੰਦੇ ਤੂੜੀ। ਦੂਜੀ ਟਰਾਲੀ ਭਰੀ ਜਾਂਦੀ ਹੈ, ਪਹਿਲੀ ਲੈ ਗਈ ਘਰੇ ਤੇ ਵੀਡੀਓ ਲੇਟ ਹੀ ਸਟਾਰਟ ਕਰੀ ਹੈਗੀ ਆਪਾਂ। ਤੇ ਮੈਂ ਹੁਣ ਟਰਾਲੀ ਟਰੂਲੀ ਢੋਈ ਜਾਂਦਾ ਤੇ ਅੱਠ ਸੌ ਪਚਵੰਜਾ ਲੱਗਿਆ ਪਿਆ। ਤੇ ਮੈਂ ਵੇਖਣਾ ਯਾਰ ਅੱਜ ਵੀ ਟਰਾਲੀਆਂ ਕਿੰਨੇ ਚਿਰ ਚ ਭਰਦਾ ਨਾ ਇਹ। ਜੇ ਮੈਂ ਇੱਥੇ ਰਿਹਾ ਨਾ ਤੇ ਵੇਖਾਂਗੇ ਵੀ ਕਿੰਨੇ ਟਾਈਮ ਟਰਾਲੀ ਭਰਦਾ, ਦਸ ਮਿੰਟਾਂ, ਪੰਦਰਾਂ ਜਾਂ ਵੀਹਾਂ ਚ ਨਾ। ਤੇ ਚਲੋ ਕੋਈ ਟਰਾਲੀ ਟਰੂਲੀ ਭਰਨ ਵਾਲੀ ਜਮਾਂ ਫੰਨੇ ਖਾਂ ਤੇ ਕੰਮ ਹੋਇਆ ਪਿਆ, ਜਮਾਂ ਪੂਰਾ ਨੱਕ ਤੇ ਆਇਆ ਪਿਆ। ਚੱਲੂ ਤੋਪ ਰਾਇਆ ਦਾ ਹੁਣ ਬਸ ਟਰਾਲੀ ਲੈ ਕੇ ਚੱਲਦੇ ਘਰੇ, ਨਾਲੇ ਬਾਈਆਂ ਨੂੰ ਚਾਹ ਫੜਾ ਗਿਆ ਇੱਥੇ ਮੈਂ ਤੇ ਦਿਖਾਉਣੇ ਹੁਣ। ਲਓ ਜੀ, ਟਰਾਲੀ ਭਰ ਕੇ ਤੇ ਲੋਡ ਕਰਕੇ ਟਰਾਲੀ ਭਰੀ ਜਾਂਦੀ ਆ। ਤੀਜੀ ਅੱਜ ਦੂਜੀ ਲਈ ਇਹਨੇ ਘਰ ਨੂੰ ਆਪਾਂ ਹੁਣ ਤੇ ਚੱਲਦੇ ਆ ਘਰੇ ਵੀ ਕਰਦੇ ਆ ਚੱਲ ਕੇ ਵਿਹਲੀ। ਲਓ ਜੀ, ਤੀਜੀ ਟਰਾਲੀ ਲੈਣ ਆ ਗਏ ਆਪਾਂ ਨੂੰ। ਹੋਰ ਬਾਬਾ ਕਿਵੇਂ ਆ? ਕਿੰਨੇ ਚਿਰ ਚ ਟਰਾਲੀ ਭਰ ਦਿੰਦਾ ਇਹ? ਟਰਾਲੀ ਕਿੰਨੇ ਚਿਰ ਚ ਭਰ ਦਿੰਦਾ ਹੈ? ਕਿੰਨਾ? ਅੱਧੇ ਘੰਟੇ ਚ? ਯਾਰ ਉਹ ਤਾਂ ਪੰਦਰਾਂ ਵੀਹ ਮਿੰਟ ਚ ਭਰਨੀ ਚਾਹੀਦੀ ਟਰਾਲੀ। ਕਿਸੇ ਟਾਈਮ ਨਹੀਂ ਆਇਆ ਪੰਦਰਾਂ ਵੀਹ ਮਿੰਟ ਵਾਲਾ ਹੈ।
ਗਿੱਲੇ ਆ ਤਾਂ ਤੁਰਦੇ ਨਹੀਂ।
ਟਰੈਕਟਰ ਤੁਰਦਾ, ਟਰੈਕਟਰ ਤੇ ਜਾਨ ਨਿਕਲੀ ਜਾਂਦੀ ਕਰਦਾ।
ਹੋਰ।
ਚਾਰ ਕੁ ਲੀਟਰ ਤਾਂ ਖਾ ਜਾਂਦਾ ਟਰਾਲੀ ਮਗਰ ਨਾ ਆਰਾਮ ਨਾਲ ਹੀ। ਚਾਰ ਸਾਢੇ ਚਾਰ ਲੀਟਰ ਤਾਂ ਕੋਈ ਮਾਇਨਾ ਨਹੀਂ ਨਾ, ਇਹਨਾਂ ਤਾਂ ਖਾ ਹੀ ਜਾਂਦਾ ਹੈ। ਟਰਾਲੀਆਂ ਆਪਣੇ ਕੋਲ ਦੋ ਹੀ ਹੈ ਨਾ? ਅੱਛਾ, ਤੇ ਆਪਣੇ ਨੇੜੇ ਆ, ਮੈਂ ਤਾਂ ਭਰਨ ਤੋਂ ਪਹਿਲੇ ਹੀ ਇਹਨਾਂ ਨੂੰ ਖਿੱਚ ਕੇ ਮੜਾਇਆ, ਰੁਕਣ ਨਹੀਂ ਦਿੰਦੇ ਕੰਮ। ਤੇ ਦਾਣੇ ਦੂਣੇ ਨਿਕਲਦੇ ਆ? ਕੱਢੇ ਨਹੀਂ ਹਜੇ? ਚੱਲ ਕੋਈ ਨੀ। ਲਓ ਜੀ, ਟਰਾਲੀ ਇੱਕ ਹੋਰ ਲਾ ਕੇ ਆ ਗਈ। ਗੱਲਾਂ ਗੱਲਾਂ ਜਾਈ ਇੱਕ ਮਿੰਟ ਹੀ ਲਾ ਕੇ ਮੁੜੇ ਨਾ ਐ ਕਰਕੇ ਆਈ ਆਈ। ਤੇ ਟਰਾਲੀ ਚੌਥੀ ਆਪਣੀ ਇਹ। ਡੈਡੀ ਨੂੰ ਕਹੇ ਮੈਂ ਤੂੰ ਗੇੜ ਲਾਇਆ ਇੱਕ, ਤੇ ਮੈਂ ਮੈਂ ਟਾਈਮ ਹੀ ਵੇਖ ਲੂੰਗਾ ਇਹਦੀ ਟਰਾਲੀ ਦੀ ਕਿੰਨੇ ਚਿਰ ਚ ਭਰਦੀ ਹੈ ਨਾ। ਦੋ ਮਿੰਟ ਸਵਾਲ ਲੈ ਲਾਂਗੇ। ਚੌਥੀ ਟਰਾਲੀ ਹੈ ਬਾਬੇ। ਤੇ ਫਿਰ ਬੰਦਾ ਸਾਰੇ ਬਣਾਉਣੀ ਇੱਥੇ ਬੀਜਣੀ ਹੈ ਮੂੰਗੀ। ਸੌ ਚੋਂ ਨੱਬੇ ਪਚਾਨਵੇਂ ਪਰਸੈਂਟ ਮੂੰਗੀ ਬੀਜਾਂਗੇ, ਬਾਕੀ ਪਤਾ ਨਹੀਂ ਵੀ ਵਿਹਲਾ ਪਿਆ ਰਿਹਾ ਵਿਹਲਾ ਪਿਆ ਰਿਹਾ ਵਾਹਣ ਤੇ ਸ਼ਾਇਦ ਮੂੰਗੀ ਬੀਜੀਏ, ਬਾਕੀ ਪੱਕਾ ਨਹੀਂ ਪਤਾ। ਚਲੋ ਕੋਈ ਨਹੀਂ, ਦਿਖਾਉਣੇ ਆ ਕਿਰਾ ਤੂੜੀ ਤਾੜੀ ਬਣਾ ਲਈਏ ਤੇ ਫੇਰ ਵੇਹਣੇਗੇ। ਲਓ ਜੀ, ਚੱਲ ਪਏ ਟਰਾਲੀ ਲੈ ਕੇ ਤੂੜੀ ਵਾਲੀ। ਹਾਂਜੀ, ਚੱਲੀ ਜਾਂਦਾ ਕੰਮ ਪੂਰਾ ਜੋਰਾਂ ਸ਼ੋਰਾਂ ਨਾਲ। ਤੇ ਕੰਡ ਬਹੁਤ ਜ਼ਿਆਦਾ ਤੂੜੀ ਚ। ਬਾਕੀ ਆਪਾਂ ਲੈ ਗੋਗਲ ਬਾਹਲੇ ਮਹਿੰਗੇ, ਇਹਦੇ ਅੱਖਾਂ ਉੱਖਾਂ ਵਿੱਚ ਪੈਂਦਾ ਕੁਝ। ਉਹਨਾਂ ਨੇ ਟਰਾਲੀ ਸਟਾਰਟ ਕਰਤੀ ਹੋਈ, ਦਾਣੇ ਦੂਣੇ ਕੱਢੀ ਜਾਂਦੇ ਕਿਰਾ। ਤੇ ਮੈਂ ਪੂਰਾ ਖਾਸ ਤੁਹਾਨੂੰ ਕਰਦਾ ਕੰਮ ਕਰਦਾ। ਆਹੋ ਓਏ, ਉਹ ਦੇਖੋ ਚਲਾਤਾ ਕੰਮ, ਠੀਕ ਆ। ਤੇ ਆਪਾਂ ਵੀ ਦਵਾ ਲਾ ਹੀ ਟਰਾਲੀ ਕਰ। ਤੇ ਚੌਥੀ ਟਰਾਲੀ ਲਾਇਆ ਗੇੜਾ ਤੇ ਪੰਜਵੀਂ ਭਰੀ ਜਾਂਦੀ ਆ ਆਪਣੇ ਸਰਾਣੇ। ਬਾਕੀ ਬਾਹਲਾ ਬੁਰਾ ਹਾਲ ਆ, ਤਾਂ ਹਵਾ ਇੰਨੀ ਨਜਾਇਜ਼ ਚੱਲੀ ਜਾਂਦੀ ਹੈ, ਇੰਨੀ ਨਜਾਇਜ਼ ਹਵਾ ਚੱਲੀ ਜਾਂਦੀ ਹੈ, ਬਸ ਪੁੱਛੋ ਹੀ ਨਾ। ਬਸ ਟਰਾਲੀ ਆਈ ਭਰਨ ਵਾਲੀ ਆਪਣੀ ਤੇ ਦਾਣੇ ਦੂਣੇ ਮਤਲਬ ਕੱਢਤੇ, ਉਹ ਉੱਥੇ ਪੱਲੀ 'ਚ ਪਿਆ ਪਰੇ। ਤੇ ਚੱਲੀ ਜਾਂਦਾ ਅੱਠ ਸੌ ਪਚਵੰਜਾ ਕਦੇ ਟਮਾਟਰੀ।
ਕੱਢੀ ਜਾਂਦਾ ਚਰਾਟੇ, ਉਹ ਗਰਦਾ ਬਹੁਤ ਜ਼ਿਆਦੇ ਹੈ। ਕੈਮਰੇ ਘੱਟ ਦਿੰਦਾ ਉਹ ਬਾਹਲਾ ਗਾ। ਇਹ ਕਹਿੰਦੇ ਟਰਾਲੀ ਅੱਧੇ ਘੰਟੇ ਚ ਭਰਤੀ ਹੈ ਕਹਿੰਦੇ ਇਹਦੀ। ਹੁਣ ਤੇ ਲਾਂਗਾ ਲੂੰਗਾ ਗਿੱਲਾ ਬਾਬੇ ਹਨਾ, ਤਾਂ ਕਰਕੇ ਹੈ। ਤੇ ਬਸ ਟਰਾਲੀ ਲਗਭਗ ਭਰ ਗਈ ਤੇ ਆਪਾਂ ਵੀ ਟਰੈਟ ਕਰਕੇ ਨੇੜੇ ਤੇ ਪਾ ਕੇ ਚੱਲੀਏ ਪੰਜਵੀਂ ਟਰਾਲੀ। ਲਓ ਛੇਵੀਂ ਟਰਾਲੀ ਲੈ ਕੇ ਵੀ ਚੱਲ ਪਏ ਆਪਾਂ ਤਾਂ। ਉਹ ਮਸ਼ੀਨ ਥੋੜੀ ਸਾਫ਼ ਸੁਥਰਾ ਕਰਕੇ ਟਾਇਲ ਤੇ ਲੜ ਗਿਆ ਮਸ਼ੀਨ 'ਚ। ਤੇ ਆਪਾਂ ਦਵਾ ਫੇਰ ਭੱਜ ਕੇ ਲਾ ਆਈਏ ਵੇਨੇ ਗਾਂਹ ਖੜੀ ਬਾਬੇ ਬਣਾ ਬਣਾ ਕੇ ਤੂੜੀ ਹਨਾ। ਬਾਕੀ ਪਤਾ ਲੱਗੂਗਾ ਜੀ ਵਿੱਚ ਬਸ ਦੋ ਕੁ ਟਰਾਲੀਆਂ ਹੋਰ ਲਾ ਲਈਆਂ, ਦੋ ਜਾਂ ਤਿੰਨ ਹਨਾ, ਸਾਰੀਆਂ ਪੱਲਾ ਮਿਲਾ ਕੇ ਤੇ ਅੱਗੇ ਹੁਣ ਲਾ ਆਈਏ ਭੱਜ ਕੇ। ਲਓ ਮੇਰੇ ਵੀਰਿਓ, ਤੇ ਸ਼ਾਮ ਦਾ ਟਾਈਮ ਹੋ ਗਿਆ, ਲਗਭਗ ਸੂਰਜ ਢਲਣ ਲੱਗ ਗਿਆ ਤੇ ਟਾਈਮ ਹੋ ਗਿਆ, ਰੱਬ ਤੁਹਾਡਾ ਭਲਾ ਕਰੇ, ਟਰਾਲੀ ਹੀ ਖੜ ਜਾ, ਛੇ ਪੰਤਾਲੀ ਹੋ ਗਏ ਤੇ ਅੱਠਵੀਂ ਟਰਾਲੀ ਲਾਇਆ ਮੈਂ, ਨੌਵੀਂ ਭਰੀ ਜਾਂਦੇ ਆ। ਅੱਧਾ ਕਿੱਲਾ ਆਹ ਰਹਿ ਗਿਆ ਤੇ ਕਿੱਲਾ ਕਾ ਉਹ ਸਾਹਮਣੇ ਸ਼ਬਰਾਂ ਕੋਲੇ ਆ, ਉਹ ਸਾਹਮਣੇ ਛੱਟੀਆਂ ਕੋਲੇ ਆ, ਇੰਨਾ ਕੁ ਥੋੜਾ ਸਾਹਮਣਾ ਨਾ। ਤੇ ਗਾਂਹ ਵਾਲੀ ਬਾਬੇ ਫੇਰ ਬਣਾਓ। ਤੇ ਜਿਹੜਾ ਡਰਾਈਵਰ ਮਾਲਕ ਅੱਜ ਗਿਆ ਮਸ਼ੀਨ ਦਾ, ਉਹ ਥੋੜਾ ਡਾਊਨ ਆ ਤੇ ਉਹ ਬੈਠਾ ਬੁਖਾਰ ਹੋਇਆ ਫਿਰਦਾ ਤੇ ਉਹ ਕਹਿੰਦਾ ਬੁੜਾ ਬੰਦਾ ਵਿਚਾਰਾ ਉਹੀ ਭਰੀ ਜਾਂਦਾ ਟਰਾਲੀਆਂ। ਤੇ ਚਲੋ ਬਸ ਨੌਵੀਂ ਟਰਾਲੀ ਦੀ ਨੇੜੇ ਹੀ ਅੱਧੀ ਤਾਂ ਹੋ ਗਈ ਤੇ ਅੱਧੀ ਭਰ ਕੇ ਫਿਰ ਚੱਲਦੇ ਆ ਘਰੇ। ਨਿਕਲੀ ਜਾਂਦੇ ਆ ਪੱਦ ਅੱਠ ਸੌ ਪਚਵੰਜਾ ਦੇ, ਕੱਢਦਾ ਲੰਬ ਦੇਖੋ ਧੂਏ ਦੀ, ਇਹ ਵੇਖੋ ਐ ਐ ਬਣਦੀ ਆ ਗੱਲ, ਓਕੇ ਰਿਪੋਰਟ ਹੁੰਦੀ ਆ। ਆਹ ਝੋਟਾ ਨਹੀਂ ਹੈ ਤਾਂ ਜੋੜਿਆ, ਮੈਂ ਕਿਹਾ ਮਸ਼ੀਨ ਮਸ਼ੂਨ ਤੋੜ ਦੂਗਾ, ਕੀ ਫਾਇਦਾ ਐਵੇਂ, ਇਹ ਤਾਂ ਜ਼ੋਰ ਹੀ ਵਾਲਾ ਹੈ ਇਹ ਤੋੜ ਦੂ ਮਸ਼ੀਨ ਮਸ਼ੀਨ ਭੰਨ ਦੂ ਇਹਦਾ। ਇਹ ਨਿੱਕੇ ਟਰੈਕਟਰ ਨੂੰ ਵੇਖ ਲੈ, ਵੇਖ ਲੈ ਲੈ ਹੱਟ ਐਂ ਕਰਦਾ ਵੇਖ ਦਬਦਾ ਲੈ, ਕਮਲਾ ਨਾ ਹੋਵੇ ਤਾਂ ਖਿੱਚ ਕੇ ਰੱਖ ਬਾਬਾ ਦਾ ਕੰਮ ਕਰ। ਲਓ ਜੀ, ਨੌਵੀਂ ਟਰਾਲੀ ਲੈ ਕੇ ਘਰੇ ਤੇ ਇੱਧਰ ਫਿਰਦੀ ਆਪਣੀ ਲੇਬਰ, ਚੱਕੀ ਜਾਂਦੀ ਜੈਕ ਟਰਾਲੀ ਦਾ, ਚੱਕ ਚੱਕ ਲਾ ਕੇ ਦਵਾ ਦਵ ਤੇ ਫਿਰ ਵੇਹਨੇ ਆ। ਲਓ ਜੀ, ਤੂੜੀ ਵਾਲਾ ਕੰਮ ਕਰਨੇ ਬੜਾ ਆਪਣਾ, ਦਸ ਟਰਾਲੀਆਂ ਹੋ ਗਈਆਂ, ਤੂੜੀ ਸਾਰੀ ਚੱਕਤੀ ਗੇਟ ਮੂਹਰੋਂ ਤੇ ਬਸ ਜਾਂਦੇ ਆ ਸਾਰੇ, ਉਹ ਅੰਦਰ ਫਿਰਦੇ ਹੈਗੇ ਤੇ ਕਰਕੇ ਟਰਾਲੀ ਚੱਕ ਅੰਦਰ। ਲਓ ਜੀ, ਕੰਮ ਕਰਤਾ ਸਮਾਪਤ ਤੇ ਬਾਕੀ ਦੀ ਤੂੜੀ ਰਹਿੰਦੀ ਬਣਾਵਾਂ ਕੱਲ ਨੂੰ। ਤੇ ਗੇਟ ਕਰ ਦਈਏ ਬੰਦ ਤੇ ਕਬੂਤਰ ਕਬਾਤਰ ਵੇਖ ਲਈਏ ਆਪਣੇ ਚੱਲ ਕੇ। ਕਿੱਥੇ ਅੜਾਇਆ ਪਿਆ ਗੇਟ ਗੂਟ ਇਹ ਡੋਲਾ ਲਾਇਆ। ਲਓ ਜੀ, ਤੇ ਵੇਖ ਲਈਏ ਕਬੂਤਰ ਕਬਾਤਰ ਆਪਣੇ ਇੱਥੋਂ ਬਾਹਰੋਂ ਵੇਖ ਲਓ, ਵੈਸੇ ਤਾਂ ਦਾਣਾ ਪਾਣੀ ਓਕੇ ਇਹਨਾਂ ਦਾ ਤੇ ਬਾਹਰ ਬੂਰ ਵੀ ਕੱਢੇ ਸੀਗੇ ਰੈਡੀ ਨੇ ਤੇ ਲਗਭਗ ਓਕੇ ਰਿਪੋਰਟ ਹੀ ਹੈ ਜੀ, ਸਹੀ ਹੈ ਬਾਬੇ ਸਾਰੇ। ਵਾਹ ਨਾਲ ਕੇ ਚੱਲ ਕੇ ਆਪ ਵੀ ਠੀਕ ਹੈ। ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ। ਤੇ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰ ਦਿਓ ਤੇ ਰੱਬ ਰਾਖਾ, ਬਾਏ ਬਾਏ।